ਸਤ ਸੰਗਿਓ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਸਤਗੁਰੂ ਜੀ ਕਿਰਪਾ ਕਰਨ ਸਤਗੁਰੂ ਜੀ ਬਖਸ਼ਿਸ਼ ਕਰਨ ਅੱਜ ਇੱਥੇ ਅਸੀਂ ਦੁਨਿਆਵੀ ਦਾਤਾਂ ਮੰਗਣੀਆਂ ਨੇ ਉੱਥੇ ਕਿਤੇ ਗੁਰੂ ਰਾਮਦਾਸ ਪੀਤਾ ਜੀ ਬਾਬਾ ਦੀਪ ਸਿੰਘ ਤਰਸ ਕਰਨ ਸਾਡੇ ਅੰਦਰੋਂ ਇੱਕ ਕੂਕ ਨਿਕਲੇ ਇੱਕ ਪੁਕਾਰ ਨਿਕਲੇ ਹਕੂਕ ਕੇਰੀ ਪੁਕਾਰ ਕੇਰੀ ਹੇ ਗੁਰੂ ਰਾਮਦਾਸ ਪਿਤਾ ਜੀ ਹੇ ਬਾਬਾ ਦੀਪ ਸਿੰਘ ਜੀ ਅੱਗੇ ਤਾਂ ਅਸੀਂ ਦਾਤਾਂ ਨੂੰ ਮੰਗਣ ਵਾਸਤੇ ਆਉਨੇ ਆਂ ਹੇ ਬਾਬਾ ਦੀਪ ਸਿੰਘ ਜੀ ਅੱਜ ਅਸੀਂ ਦਾਤੇ ਨੂੰ ਮੰਗਣ ਵਾਸਤੇ ਆਏ ਆਂ ਹੇ ਬਾਬਾ ਦੀਪ ਸਿੰਘ ਜੀ ਅੱਜ ਤੈਨੂੰ ਮੰਗਣ ਵਾਸਤੇ ਆਏ ਆਂ ਹੇ ਗੁਰੂ ਰਾਮਦਾਸ ਪਿਤਾ ਜੀ ਅੱਜ ਤੈਨੂੰ ਮੰਗਣਾ ਹੈ ਜਿਸ ਦਿਨ ਦਾਤੇ ਨੂੰ ਮੰਗ ਲਿਆ ਗੁਰੂ ਰਾਮਦਾਸ ਬਿੱਤਾ ਜੀ ਨੂੰ ਮੰਗ ਲਿਆ ਬਾਬਾ ਦੀਪ ਸਿੰਘ ਜੀ ਨੂੰ ਮੰਗ ਲਿਆ ਨਾ ਦਾਤਾਂ ਆਪੇ ਪਿੱਛੇ-ਪਿੱਛੇ ਆ ਜਾਣੀਆਂ ਨੇ ਆਓ ਜਿੰਨਾ ਕਸਮਾ ਹੁਕਮ ਹੋਇਆ ਹੈ ਸਤਿਗੁਰ ਤਰਸ ਕਰਕੇ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ ਜਿਹਨੇ ਇੱਥੇ ਬੈਠੇ ਹੋ ਜਿਹਨੇ ਘਰ ਜੱਗ ਬੈਠ ਕੇ ਵੇਖ ਰਹੇ ਹੋ ਦੋਵੇਂ ਹੱਥ ਜੋੜ ਲਓ ਜੀ ਅਦਰ ਬਸਤਕਾਰ ਚ ਸਤਿਗੁਰ ਜੀ ਵੱਲੋਂ ਬੁਲੰਦ ਕੀਤੀ ਫਤੇ ਬਲਾਓ ਪਿਆਰ ਚਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅੰਮ੍ਰਿਤ ਵੇਲਾ ਹੈ ਆਸਾ ਜੀ ਦੀ ਬਾਣ ਦਾ ਕੀਰਤਨ ਹੋ ਰਿਹਾ ਹੈ ਧੰਨ ਗੁਰੂ ਹਰਗੋਬਿੰਦ ਸਹਿ ਮਹਾਰਾਜ ਜੀ ਬੈਠ ਕੇ ਸਰਵਨ ਪਈ ਕਰਦੇ ਨੇ ਸੰਗਤਾਂ ਵੀ ਸੁਣਦੀਆਂ ਪਈਆਂ ਨੇ ਨਾਲ ਮੀਰੀ ਪੀਰੀ ਵਾਲੇ ਪਿਤਾ ਜੀ ਵੀ ਸਰਵਨ ਕਰ ਰਹੇ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਕਿ ਸਤਿਗੁਰੂ ਆਪ ਕੀਰਤਨ ਦੇ ਆਸ਼ਿਕ ਸਨ ਇਧਰੋਂ ਆਸਾ ਜੀ ਦੇ ਵਾਰ ਦੇ ਕੀਰਤਨ ਦੀ ਸਮਾਪਤੀ ਹੁੰਦੀ ਹੈ ਇੱਕ ਸਿੱਖ ਆਉਂਦਾ ਹੈ ਸਤਿਗੁਰ ਦੇ ਚਰਨਾਂ ਦੇ ਵਿੱਚ ਆਕੇ ਚਰਨਾ ਤੇ ਨਮਸਕਾਰ ਕਰਦਾ ਹੈ ਅੱਖਾਂ ਲਗਾ ਸਤਿਗੁਰ ਜੀ ਵਧਾਈ ਹੋਵੇ ਵਧਾਈ ਹੋਵੇ ਤੁਹਾਡੇ ਘਰ ਪੁੱਤਰ ਹੋਇਆ ਹੈ ਗੱਜ ਕੇ ਆਖੋ ਸਤਨਾਮ ਸਾਰੀ ਸੰਗਤ ਨੂੰ ਵਧਾਈਆਂ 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 ਬੋਲੋ ਵਧਾਈਆਂ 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 ਸਤਿਗੁਰ ਜੀ ਸੰਗਤਾਂ ਦੇ ਨਾਲ ਜਿੱਥੇ ਅੱਜ ਗੁਰਦੁਆਰਾ ਗੁਰੂ ਕਾ ਮੈਲ ਹੈ ਉਸ ਜਗ੍ਹਾ ਤੇ ਪਹੁੰਚਦੇ ਨੇ ਨਾਵ ਜਮੇ ਬੱਚੇ ਨੂੰ ਸਤਗੁਰੂ ਆਪਣੀ ਗੋਚ 'ਚ ਠਾਉਂਦੇ ਨੇ ਤੇ ਗੁਰੂ ਹਰਗੋਬਿੰਦ ਸਹਿ ਮਹਾਰਾਜ ਜੀ ਪਤਲੀ ਮੰਤ ਕੀ ਆਇਆ ਆਪਣਾ ਸੀਸ ਨਾ ਉਸ ਬੱਚੇ ਦੇ ਅੱਗੇ ਝੁਕਾ ਦਿੱਤਾ 6ਵੇਂ ਪਾਤਸ਼ਾਹ ਜੀ ਨੇ ਸਾਰੇ ਸਿੱਖ ਹੈਰਾਨ ਹੋ ਗਏ ਨਾਲ ਬਾਬਾ ਬਦੀ ਚੰਜੀ ਨੇ ਬਾਬਾ ਬਦੀ ਚੰਜੀ ਆਖਣ ਲੱਗੇ اے ਬੰਦੀ ਸ਼ੋਰ ਪਿਤਾ ਜੀ ਅੱਜ ਆਪ ਜੀ ਨੇ ਇਸ ਨਵ ਜੰਮੇ ਬੱਚੇ ਨੂੰ ਨਮਸਕਾਰ ਕਿਉ ਕੀਤੀ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਆਖਣ ਲੱਗੇ ਬਾਬਾ ਬਿਧੀ ਚੰਦ ਜੀ ਇਸ ਬੱਚੇ ਨੇ ਬੜੇ ਬੜੇ ਵੱਡੇ ਕੰਮ ਕਰਨੇ ਨੇ ਉਹ ਕੰਮ ਕਰਨੇ ਨੇ ਜਿਹੜੇ ਅੱਜ ਤੱਕ ਨਾ ਕਿਸੇ ਕੀਤੇ ਨੇ ਤੇ ਨਾ ਕਿਸੇ ਕਰਨੇ ਨੇ ਸਤਿਗੁਰੂ ਸਮਝਿਆ ਨਹੀਂ ਗੁਰਬਲਾਸਪਾਸ ਸਈ ਸ਼ੇਵੀ ਦਾ ਕਰਤਾ ਲਿਖਦਾ ਸਤਿਗੁਰੂ ਜੀ ਕਹਿੰਦੇ ਦੀਨ ਰਸ਼ ਸੰਕਟ ਹਰੇ ਪਾਵੇ ਇਹਦੇ ਨਾਮ ਲਿਆ ਸੰਕਟ ਸਾਰੇ ਭੱਜ ਜਾਣਗੇ ਇਹ ਸੰਕਟ ਦੂਰ ਕਰਨ ਵਾਲਾ ਹੈ ਦੀਨ ਰਸ਼ ਸੰਕਟ ਹਰੇ ਤਾਂ ਅਗਲਾ ਬਚਨ ਸਤਿਗੁਰੂ ਜੀ ਨੇ ਕੀਤਾ ਕਹਿੰਦੇ ਇਹਨੇ ਬੜੇ ਬੜੇ ਵੱਡੇ ਕਾਰਜ ਕਰਨੇ ਨੇ ਜਿਹੜਾ ਇਹਦੇ ਘਰ ਪੁੱਤਰ ਹੋਵੇਗਾ ਨਾ ਬਾਬਾ ਬਿਧੀ ਚੰਜੀ ਜਿਹੜਾ ਇਹਦੇ ਘਰ ਪੁੱਤਰ ਹੋਵੇਗਾ ਨਾ ਸਾਰੇ ਸੰਸਾਰ ਦੇ ਵਿੱਚ ਉਹਦਾ ਕੋਈ ਸਾਨੀ ਨਹੀਂ ਹੋਵੇਗਾ ਇਸ ਕੋ ਪੁੱਤਰ ਹੋਏ ਬਲਵੰਡ ਤੇਜ ਪਰਚੰਡ ਤਰੰਡ ਖਲਖੰਡ ਕਹਿੰਦੇ ਇਸ ਕੋ ਪੁੱਤਰ ਹੋਏ ਬਲਵੰਡ ਤੇਜ ਪਰਚੰਡ ਤਰੰਡ ਖਲਖੰਡ ਉਹਦਾ ਸਾਰੇ ਸੰਸਾਰ 'ਚ ਕੋਈ ਸਾਨੀ ਨਹੀਂ ਹੋਵੇਗਾ। ਭਾਗਾ ਵਾਲਿਓ ਧੰਗ ਗੁਰੂ ਤੇਗ ਬਹਾਦਰ ਪਤ ਜੀ ਦਾ ਆਗਮਨ ਹੁੰਦਾ ਹੈ। ਗੁਰਦਰਾ ਗੁਰੂ ਕੇ ਮਹਿਲ ਵਾਲੇ ਸਥਾਨ ਤੇ ਜਿੱਦਾਂ ਦਾ ਪ੍ਰਕਾਸ਼ ਦੇ ਨਾਲ ਸੰਗਤਾਂ ਮਨਾ ਰਹੀਆਂ ਨੇ। ਬਚਪਨ ਦੇ ਵਿੱਚ ਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਾਬਾ ਬੁੱਢਾ ਸੈਨੂ ਆਖਿਆ ਇਸ ਬੱਚੇ ਨੂੰ ਸ਼ਸਤਰ ਵਿੱਦਿਆ ਵੀ ਸਿਖਾਉਣੀ ਹੈ ਤੇ ਸ਼ਸਤਰ ਵਿੱਦਿਆ ਵੀ ਸਿਖਾਉਣੀ ਹੈ। ਸ਼ਾਇਦ ਕਈਆਂ ਨੂੰ ਨਾ ਪਤਾ ਹੋਵੇ ਗੁਰੂ ਤੇਗ ਬਹਾਦਰ ਪਿਤਾ ਜੀ ਤੇਗ ਦੇ ਧਨੀ ਸਨ। ਬੜਾ ਦਿਆਲੂ ਸੁਭਾਅ ਸੀ ਗੁਰੂ ਤੇਗ ਬਹਾਦਰ ਪਿਤਾ ਜੀ ਦਾ। ਲਗਭਗ 4 ਸਾਲ ਦੀ ਉਮਰ ਹੈ ਹੁਣ ਦਰਸ਼ਨ ਕਰੇ ਸੁਰਤੀ ਦੇ ਨਾਲ। ਦਿਆਲਤਾ ਵੇਖਿਓ। ਜਿਸ ਦਾਤੇ ਦਾ ਪ੍ਰਕਾਸ਼ ਜਿਹੜਾ ਅੱਜ ਸੰਗਤਾਂ ਮਨਾ ਰਹੀਆਂ ਨੇ ਨਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੀ ਦਿਯਾਤਾ ਵੇਖਿਓ ਲਗਭਗ 4 ਸਾਲ ਉਮਰ ਹੈ ਦੁਨਿਆਵੀ ਉਮਰ ਗੁਰਤੇਗ ਭਾਦਰ ਪਿਤਾ ਜੀ ਦੀ ਤੇ ਬਾਬਾ ਗੁਰਦਤਾ ਜੀ ਦਾ ਵਿਆਹ ਹੈ ਤੇ ਬਰਾਤ ਜਾਨੀਏ ਬਟਾਲੇ ਘਰ ਤੇ ਸਭ ਤੋਂ ਛੋਟੇ ਨੇ ਗੁਰਤੇਗ ਭਾਦਰ ਦੀ ਪੰਜ ਭਾਈ ਸਨ ਤੁਹਾਨੂੰ ਪਤਾ ਪੰਜਾਂ ਦੇ ਸਭ ਤੋਂ ਛੋਟੇ ਸਨ ਮਾਤਾ ਨਾਨਕੀ ਜੀ ਨੇ ਬੜੀ ਸੋਹਣੀ ਇੱਕ ਪੋਸ਼ਾਕ ਇਹਨਾਂ ਵਾਸਤੇ ਬਣਾਈ ਬੜੇ ਚਾਅ ਦੇ ਨਾਲ ਇਹਨਾਂ ਨੂੰ ਤਿਆਰ ਕੀਤਾ ਉਹ ਸੁੰਦਰ ਪੋਸ਼ਾਕ ਨੇ ਇਹਨਾਂ ਨੂੰ ਕਵਾ ਦਿੱਤੀ ਇਹ ਪਹਿਲਾਂ ਹੀ ਤਿਆਰ ਹੋ ਗਏ ਤੇ ਤਿਆਰ ਹੋ ਕੇ ਨਾ ਘਰੋਂ ਬਾਹਰ ਚਲੇ ਗਏ ਗੁਰਤੇਗ ਬਹਾਦਰ ਜੀ ਬਚਪਨ ਦੀ ਉਮਰ ਦਾ ਜੀ ਧਿਆਨ ਦਿਓ ਉਧਰ ਬਚਪਨ ਦੀ ਉਮਰ ਤਿਆਰ ਹੋ ਕੇ ਨਾ ਪਹਿਲਾਂ ਹੀ ਬਾਹਰ ਚਲੇ ਗਏ ਜਦੋਂ ਬਾੜ ਗਏ ਕੀ ਵੇਖਦੇ ਨੇ ਇੱਕ ਛੋਟਾ ਜਿਹਾ ਬੱਚਾ ਹੈ ਉਹ ਰੋ ਰਿਆ ਹੈ ਉਹ ਵਿਲਕਦਾ ਪਿਆ ਹੈ ਤੇ ਗੁਰਤੇਗ ਭਾਦਰ ਜੀ ਅੱਖ ਲੈ ਕੇ ਕਹਿੰਦੇ ਭਲਿਆ ਕੀ ਗੱਲ ਰੋ ਕੇ ਰਿਆਂ ਵਾ ਤੂੰ ਅੱਖ ਲੈ ਕਹਿੰਦਾ ਜੀ ਮੈਨੂੰ ਠੰਡ ਲੱਗਦੀ ਪਈ ਹੈ ਮੈਨੂੰ ਠੰਡ ਲੱਗਦੀ ਪਈ ਹੈ ਠੰਡ ਬਰਦਾਸ਼ ਨਹੀਂ ਮੇਰੇ ਕੋਲ ਹੋ ਰਹੀ ਇਸ ਕਰਕੇ ਮੈਂ ਰੋ ਰਿਆਂ ਵਾ ਅਸੀਂ ਬਹੁਤ ਗਰੀਬ ਆ ਘਰ ਦੇ ਵਿੱਚ ਕੱਪੜਾ ਵੀ ਕੋਈ ਨਹੀਂ ਜਿਸ ਨਾਲ ਮੈਂ ਤਨ ਢੱਕ ਲਵਾਂ ਇਸ ਕਰਕੇ ਮੈਂ ਰੋ ਰਿਆ ਵਾਂ ਤੇ ਗੁਰਤੇਗ ਭਾਦਰ ਪਿਤਾ ਜੀ ਦੀ ਦਇਆਤਾ ਵੇਖਿਓ ਨਿਆਵੀ ਉਮਰ 4 ਸਾਲ ਹੈ ਇੱਕ ਮਿੰਟ ਨਹੀਂ ਲਾਇਆ ਆਪਣੀ ਕੀਮਤੀ ਪੋਸ਼ਾਕ ਉਤਾਰੀ ਉਸ ਬੱਚੇ ਨੂੰ ਪਵਾ ਦਿੱਤੀ ਤੇ ਆਪ ਨੰਗੇ ਪਿੰਡੀ ਘਰ ਆ ਗਏ ਜਦੋਂ ਘਰ ਦੇ ਸਾਰੇ ਹੈਰਾਨ ਹੋ ਗਏ ਮਾਤਾ ਨਾਨਕੀ ਜੀ ਅੱਖ ਲੱਗੇ ਪੁੱਤਰ ਤੈਨੂੰ ਹੋਣੇ ਕਿੱਡੀ ਸੋਹਣ ਪੋਸ਼ਾਕ ਪਾ ਕੇ ਬਾੜ ਭੇਜਿਆ ਸੀ ਤੈਨੂੰ ਤਿਆਰ ਕਰਕੇ ਕਿੱਡੀ ਸੁੰਦਰ ਪੋਸ਼ਾਕ ਪਾ ਕੇ ਬਾੜ ਭੇਜਿਆ ਸੀ ਪੋਸ਼ਾਕ ਕਿੱਥੇ ਹੈ ਅਗਰ ਗੁਰਤੇਗ ਬਹਾਦਰ ਜੀ ਅੱਖ ਲੱਗੇ ਕਿਤੇ ਮਾਤਾ ਜੀ ਮੇਰੇ ਸਤਕਾਰਯੋਗ ਮਾਤਾ ਜੀ ਬਾੜ ਇੱਕ ਛੋਟਾ ਜਿਹਾ ਬੱਚਾ ਠੰਡ ਨਾਲ ਮਿਲਕਦਾ ਪਿਆ ਸੀ ਠੰਡ ਦਾ ਰੋ ਰਿਹਾ ਸੀ ਮੈਂ ਆਪਣੀ ਪੋਸ਼ਾਕ ਉਹਨੂੰ ਪਵਾਇਆ ਤਾਂ ਮਾਤਾ ਨਾਨਕੀ ਜੀ ਤੁਹਾ ਗੁੱਸੇ 'ਚ ਆ ਗਏ। ਛੇਵੇਂ ਪਾਤਸ਼ਾਹ ਨੇ ਅੱਖ ਲ ਕੇ ਵੇਖਿਆ ਆਪਣੇ ਪੁੱਤਰ ਦੇ ਕੰਮ। ਉਹ ਨਾਨਕੀ ਕੀ ਹੋਇਆ? ਵੇਖੋ ਆਪਣੇ ਪੁੱਤਰ ਦੇ ਕੰਮ। ਮੈਂ ਹੁਣੇ ਤਿਆਰ ਕਰਕੇ ਕਿੱਡੀ ਰੀਜਾਂ ਦੇ ਨਾਲ ਇਹ ਪੋਸ਼ਾਕ ਬਣਾਈ ਸੀ। ਪੋਸ਼ਾਕ ਪਾ ਕੇ ਬਾਹਰ ਭੇਜਿਆ ਹੈ ਤੇ ਇਹ ਆਪਣੀ ਪੋਸ਼ਾਕ ਕਿਸੇ ਬੱਚੇ ਨੂੰ ਦੇ ਆਇਆ ਜੀ ਤੇ ਆਪ ਨੰਗੇ ਪਿੰਡੀ ਘਰ ਆ ਗਿਆ ਜੀ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਤੁਹਾ ਰਾਹ ਮਸਕਰਾ ਪਈ। ਥੋੜਾ ਹੱਸ ਪਈ ਤੇ ਮਾਤਾ ਨਾਨਕੀ ਜੀ ਅੱਖ ਨੇ ਕਹਿੰਦੀ ਸਤਗੁਰੂ ਜੀ ਮੈਂ ਤੁਹਾਨੂੰ ਇਸ ਪੁੱਤਰ ਦਾ ਅਲਾਮਬਾ ਦੇ ਰਹੀ ਆ ਤੁਸੀਂ ਮੁਸਕਰਾ ਰਹੇ ਹੋ ਤੁਸੀਂ ਹੱਸ ਰਹੇ ਹੋ ਤੇ ਛੇਵੇਂ ਪਾਤਸ਼ਾਹ ਮੁਸਕਰਾਈ ਜਾਣ ਤੇ ਮਾਤਾ ਨਾਨਕੀ ਜੀ ਫੇਰ ਅੱਖਣ ਲੱਗੇ ਕਹਿੰਦੀ ਸਤਗੁਰੂ ਤੁਸੀਂ ਮੁਸਕਰਾਉਂਦੇ ਕਿ ਬਈਓ ਮੈਂ ਤਾਂ ਤੁਹਾਨੂੰ ਲਾਂਬਾ ਦੇ ਰਹੀ ਆ ਸਤਗੁਰੂ ਬੜੇ ਸਹਿਜ ਵਿੱਚ ਕਹਿੰਦੇ ਕਿਤੇ ਨਾਨਕੀ ਇਹ ਜਿਹੜਾ ਸਾਡਾ ਪੁੱਤਰ ਹੈ ਨਾ ਇਹਨੇ ਬੜੇ ਬੜੇ ਵੱਡੇ ਕਾਰਜ ਕਰਨੇ ਨੇ ਇਹ ਸਾਡਾ ਪੁੱਤਰ ਹੈ ਨਾ ਤੇਗ ਬਹਾਦਰ ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਇਹ ਆਪਣੀ ਪੁਸ਼ਾਕ ਦੇ ਕੇ ਆਇਆ ਤੁਸੀਂ ਧਿਆਨ ਦਿਓ ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਇਹ ਆਪਣੀ ਪੁਸ਼ਾਕ ਦੇ ਕੇ ਆਇਆ ਉਹ ਨਾਨਕੀ ਸੱਚ ਜਾਣੀ ਸੱਚ ਜਾਣੀ ਕੱਲ ਨੂੰ ਕਿਸੇ ਦੇ ਵਿਸ਼ਵਾਸ ਨੂੰ ਬਚਾਉਣ ਵਾਸਤੇ ਆਪਣੇ ਸਵਾਸ ਵੀ ਦੇ ਦੇਗਾ ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਆਪਣੀ ਪੁਸ਼ਾਕ ਦੇ ਕੇ ਆਇਆ ਹੈ ਕੱਲ ਨੂੰ ਕਿਸੇ ਦੇ ਵਿਸ਼ਵਾਸ ਨੂੰ ਬਚਾਉਣ ਵਾਸਤੇ ਆਪਣੇ ਸਵਾਸਾਂ ਦੀ ਕੁਰਬਾਨੀ ਵੀ ਦੇ ਦੇਗਾ ਪਾਗਾਂ ਵਾਲਿਓ ਵੇਖ ਲਓ ਫਿਰ ਉਹ ਸਮਾਂ ਆਇਆ ਜਦੋਂ ਔਰੰਗਜ਼ੇਬ ਨੇ ਕਸ਼ਮੀਰ ਦੇ ਗਵਰਨਰ ਨੂੰ ਜਦੋਂ ਆਖਿਆ ਨਾ ਜਿੱਦਾਂ ਵੀ ਹੁੰਦਾ ਕਸ਼ਮੀਰ ਦੇ ਜਿੰਨੇ ਪੰਡਤ ਨੇ ਇਹਨਾਂ ਨੂੰ ਇਸਲਾਮ ਚ ਲੈ ਆ ਦੋ ਜਦੋਂ ਜ਼ੁਲਮ ਕਰਨੇ ਸ਼ੁਰੂ ਕੀਤੇ ਉਹ ਪੰਡਤ ਥਾਂ ਥਾਂ ਤੇ ਗਏ ਕਿਸੇ ਬਾਣੀ ਫੜੀ ਅਖੀਰ ਪੰਡਿਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਆਨੰਦਪੁਰ ਸਾਹਿਬ ਦੀ ਧਰਤੀ ਤੇ ਗੁਰਤੇਗ ਬਹਾਦਰ ਪਿਤਾ ਜੀ ਦੀ ਸ਼ਰਨ ਵਿੱਚ ਆਉਂਦੇ ਨੇ ਉਹ ਪੰਡਿਤ ਪੰਡਿਤ ਕਿਰਪਾ ਰਾਮ ਨੇ ਦੋਵੇਂ ਹੱਥ ਜੋੜ ਲੈ ਗੁਰਤੇਗ ਬਹਾਦਰ ਪਿਤਾ ਦੀ ਸ਼ਰਨ ਵਿੱਚ ਆ ਕੇ ਸਤਿਗੁਰੂ ਹੱਥ ਜੋੜ ਕਹਿਓ ਕਿਰਪਾ ਰਾਮ ਦਤ ਬ੍ਰਾਹਮਣ ਮਟਨਗ੍ਰਾਮ ਇਹ ਪੰਡਿਤ ਕਿਰਪਾ ਰਾਮ ਨੇ ਇਹ ਗੱਲ ਕਿਉਂ ਆਖੀ ਹੱਥ ਜੋੜ ਕੇ ਕਹਿਓ ਕਿਰਪਾ ਰਾਮ ਦਤ ਬ੍ਰਾਹਮਣ ਮਟਨਗ੍ਰਾਮ ਮਟਨ ਇਲਾਕਾ ਹੈ ਗੁਰਮੁਖੋ ਇਹ ਕਿਰਪਾ ਰਾਮ ਜੀ ਦੇ ਵੱਡੇ ਵਡੇਰੇ ਹੋਏ ਨੇ ਗੁਰਮੁਖੋ ਗੁਰਨਾਨਕ ਬਾਦਸ਼ਾਹ ਜੀ ਵੇਲੇ ਨਾ ਅਸੀਂ ਪੰਡਿਤ ਬ੍ਰਹਮ ਦਤ ਤੇ ਇਹਨੂੰ ਹੰਕਾਰ ਹੋ ਗਿਆ ਸੀ ਇਹਨੂੰ ਆਪਣੀ ਵਿਦਵਤਾ ਦਾ ਹੰਕਾਰ ਹੋ ਗਿਆ ਸੀ ਜਦੋਂ ਗੁਰਨਾਨਕ ਪਾਤਸ਼ਾਹ ਜੀ ਮਟਨ ਗਏ ਨਾ ਉਦੋਂ ਗੁਰਨਾਨਕ ਪਾਤਸ਼ਾਹ ਜੀ ਨੇ ਇਹਨੂੰ ਬਾਣੀ ਦਾ ਤੀਰ ਮਾਰਿਆ ਸੀ ਬਾਣੀ ਦਾ ਤੀਰ ਗੁਰਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ ਇਹਦਾ ਹੰਕਾਰ ਦੇਖ ਕੇ ਇਹਨੂੰ ਪਤਾ ਕੀ ਕਹਿੰਦੇ ਕਹਿੰਦੇ ਪੰਡਿਤ ਬ੍ਰਹਮਦਤ ਨਾਨਕ ਲੇਖੇ ਇੱਕ ਗੱਲ ਹੋੜ ਹਉਮੇ ਚਖਣਾ ਝਾਕ ਜਦੋਂ ਬਾਣੀ ਦਾ ਤੀਰ ਮਾਰਿਆ ਨਾ ਇਹ ਸਤਿਗੁਰ ਦੇ ਚਰਨਾਂ ਤੇ ਡਿੱਗ ਪਿਆ ਕਬੀਰ ਸਤਿਗੁਰੂ ਸੂਰਮੇ ਬਾਹਾਂ ਬਾਣ ਜੋ ਏਕ ਲਾਗਤ ਹੀ ਭੋਏ ਗਿਰ ਪਿਆ ਪੜਾ ਕਰੇਜੇ ਸ਼ੀਕ ਇਹ ਸਤਿਗੁਰ ਦੇ ਚਰਨਾਂ ਤੇ ਡਿੱਗ ਪਿਆ ਸੀ ਤੇ ਇਨੇ ਫਿਰ ਸਤਿਗੁਰ ਕੋਲ ਨਾਮ ਦੀ ਦਾਤ ਲਈ ਗੁਰਮੁਖੋ ਸਤਗੁਰ ਨੇ ਇਹਨੂੰ ਸਭ ਦੇ ਰਸਤੇ ਪਾਇਆ ਇਹ ਪੰਡਿਤ ਬ੍ਰਹਮਦਾਦਾ ਦਾ ਪੁੱਤਰ ਹੋਇਆ ਪੰਡਿਤ ਨਰਾਇਣ ਦਾਸ ਤੇ ਨਰਾਇਣ ਦਾਸ ਦਾ ਪੁੱਤਰ ਅੱਗੇ ਹੋਇਆ ਪੰਡਿਤ ਅਰੂਰਾਮ ਤੇ ਪੰਡਿਤ ਅਰੂਰਾਮ ਦਾ ਪੁੱਤਰ ਸੀ ਪੰਡਿਤ ਕਿਰਪਾ RAM ਜਿਹੜਾ ਅੱਜ ਗੁਰਤੇਗ ਬਹਾਦਰ ਦੀ ਸ਼ਰਨ ਵਿੱਚ ਹੱਥ ਜੋੜ ਕੇ ਖਲੋਤਾ ਹੋਇਆ ਇਹ ਬੇਨਤੀ ਕਰਦਾ ਪਿਆ ਹੈ ਹੱਥ ਜੋੜ ਕੇ ਹੋ ਕਿਰਪਾ RAM ਦਤ ਬ੍ਰਾਹਮਣ ਮਟਨਗ੍ਰਾਮ ਹੁਣ ਅਗਲੀ ਬੇਨਤੀ ਕਰਦਾ ਪੰਡਿਤ ਕਿਰਪਾ RAM ਪਤਾ ਕੀ ਕਹਿੰਦਾ ਕਹਿੰਦਾ ਦੁਖੀਏ ਵਿਪੜ ਚੱਲ ਕੇ ਆਏ ਪੂਰੀ ਆਨੰਦ ਬਾਹ ਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ ਹਰ ਪਾਸਿਓਂ ਹਾਰ ਥੱਕ ਕੇ ਇਹ ਪੰਡਿਤ ਕਿਰਪਾ RAM ਦੀ ਅਗਵਾਈ ਦੇ ਵਿੱਚ ਕੁਝ ਪੰਡਿਤ ਸਤਗੁਰੂ ਤੇਗ ਬਾਦ ਦੀ ਸ਼ਰਨ ਵਿੱਚ ਪਹੁੰਚੇ ਜਦੋਂ ਸਾਰੇ ਹੀਲੇ ਵਸੀਲੇ ਖਤਮ ਹੋ ਜਾਣਾ ਹਰ ਪਾਸੇ ਜਦੋਂ ਹੱਥ ਖੜੇ ਹੋ ਜਾਣ ਉਦ ਇੱਥੇ ਆ ਕੇ ਫਿਰ ਇਹ ਬੇਨਤੀ ਕਰਿਆ ਕਰੂ ਅਬ ਹਮ ਚਲੀ ਠਾਕੁਰ ਪਿਹਾਰ ਜਬ ਹਮ ਸਰਦ ਪ੍ਰਭੂ ਕੀ ਆਈ ਰਾਤ ਬਬੂ ਪਾਵੇ ਮਾਰ लोکن ਕੀ ਚਤੁਰਾਈ ਉਪਮਾ ਤੇ ਬੈ ਸੰਤ ਜਾਰ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਢਾਰ ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ ਤਿਸ ਰਾਖੋ ਕਿਰਪਾ ਧਾਰ ਜਨ ਨਾਨਕ ਸਰਨ ਤੁਮਾਰੀ ਹਰ ਜਿਓ ਰੱਖੋ ਲਾਜ ਮੁਰਾਰ ਬੋਲੋ ਜਨ ਨਾਨਕ ਸਰਨ ਤੁਮਾਰੀ ਹਰ ਜਿਓ ਰੱਖੋ ਲਾਜ ਮੁਰਾਰ ਇਹ ਪੰਡਿਤ ਕਿਰਪਾ ਰਾਮ ਗਲਤ ਪੱਲਾ ਪਾ ਕੇ ਦੋਵੇਂ ਹੱਥ ਜੁੜ ਕੇ ਬੇਨਤੀ ਕਰਦਾ ਹੈ ਦੁਖੀਏ ਵਿਪੜ ਚੱਲ ਕੇ ਆਏ ਪੁਰੀ ਆਨੰਦ ਬਾਹਾਂ ਸਾਡੀ ਬਕੜੀਏ ਗੁਰੂ ਹਰਗੋਬਿੰਦ ਕੇ ਚੰਦ ਤੱਗਾ ਗੁਰ ਤੇਗ ਬਹਾਦਰ ਜੀ ਪਤਾ ਜੀ ਪਤਾ ਕੀ ਕਹਿੰਦੇ ਜੋ ਪਟ ਚਾਨ ਜੀ ਗੁਰਮੁਖੋ ਲਿਖਦੇ ਨੇ ਗੁਰਤੇਗ ਬਹਾਦਰ ਜੀ ਕਹਿੰਦੇ ਕਹਿੰਦੇ ਚਿਤ ਚਰਨ ਕਮਲ ਕਾ ਆਸਰਾ ਚਿਤ ਚਰਨ ਕਮਲ ਸੰਗ ਜੋੜੀਏ ਮੰਨ ਲੋ ਚੇ ਬੁਰੀਆਈਆ ਗੁਰ ਸ਼ਬਦੀ ਇਹ ਮਨ ਹੋਰੀਏ ਬਾਹਾਂ ਜਨਦੀ ਪਕੜੀਏ ਸਿਰ ਦੀਜੇ ਬਾਹਾਂ ਨਾ ਛੋੜੀਏ ਬੋਲੋ ਬਾਹਾਂ ਜਨਦੀ ਪਕੜੀਏ ਸੇਰੇ ਦੀ ਜੇ ਬਾਹਨਾ ਛੋੜੀਏ ਤੇਗ ਬਹਾਦਰ ਬੋਲਿਆ ਤਰ ਪਾਈਏ ਧਰਮ ਨਾ ਛੋੜੀਏ ਤੇਗ ਬਹਾਦਰ ਬੋਲਿਆ ਤਰ ਪਾਈਏ ਧਰਮ ਨਾ ਛੋੜੀਏ ਸਤ ਸੰਗਿਓ ਇਧਰੋਂ ਨੌ ਕੁ ਸਾਲ ਦੀ ਉਮਰ ਹੈ ਤੁਹਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਮ ਹੈ ਗੋਬਿੰਦ ਰਾਏ ਖੇਡਦੇ ਆ ਖੇਡਦੇ ਆ ਕੇ ਪਿਤਾ ਜੀ ਗੋਚ ਬੈਠ ਕੇ ਧਨ ਗੁਰ ਤੇਗ ਬਹਾਦਰ ਪਿਤਾ ਜੀ ਜੀ ਅੱਖ ਲਗੇ ਪਿਤਾ ਜੀ ਇਹਨਾਂ ਦੀ ਅੱਖਾਂ ਜੱਥੂ ਕਿਉਂ ਨੇ ਪੁੱਤਰ ਇਹ ਔਰੰਗਜ਼ੇਬ ਵੱਲੋਂ ਸਮੇਂ ਦੀ ਸਰਕਾਰ ਵੱਲੋਂ ਸਤਾਏ ਹੋਏ ਲੋਕ ਨੇ ਇਸ ਹੈਤਾ ਵਾਸਤੇ ਇੱਥੇ ਆਏ ਨੇ ਪਿਤਾ ਜੀ ਫਿਰ ਕਰੋ ਸਹਤਾ ਇਹਨਾਂ ਦੀ ਪੁੱਤਰ ਕਿਸੇ ਪਵਿੱਤਰ ਸਿਰ ਨੂੰ ਬਲੀਦਾਨ ਦੇਣਾ ਪਵੇਗਾ ਕਿਸੇ ਮਹਾਪੁਰਖ ਨੂੰ ਆਪਣੇ ਸਿਰ ਦਾ ਬਲੀਦਾਨ ਦੇਣਾ ਪਵੇਗਾ ਕੋਈ ਪਵਿੱਤਰ ਆਤਮਾ ਨੂੰ ਆਪਣੇ ਸਿਰ ਦਾ ਬਲੀਦਾਨ ਦੇਣਾ ਪਵੇਗਾ ਸਤਿਗੁਰੂ ਜੀ ਤੁਹਾਡੇ ਤੋਂ ਵੱਡਾ ਮਹਾਪੁਰਖ ਕੌਣ ਹੋ ਸਕਦਾ ਹੈ ਪੁੱਤਰ ਜੇ ਅਸੀਂ ਬલિદાન ਦੇ ਦਿੱਤਾ ਕਿ ਤੂੰ ਅਨਾਥ ਹੋ ਜਾਵੇਂਗਾ ਤੇਰੇ ਸਿਰ ਤੋਂ ਪਿਤਾ ਦਾ ਸਾਯਾ ਉੱਠ ਜਾਵੇਗਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 9 ਸਾਲ ਦੀ ਉਮਰ ਹੈ ਨਾਮ ਮੇਰੇ ਗੋਬਿੰਦ ਰਾਏ ਹੈ ਹੱਥ ਜੋੜ ਕੇ ਆਖਣਗੇ ਸਤਿਗੁਰੂ ਇਹ ਧੰਨ ਗੁਰੂ ਤੇਗ ਬਹਾਦਰ ਜੀ ਜੇ ਹਿੰਦੁਸਤਾਨ ਦੇ ਲੱਖਾਂ ਬੱਚੇ ਅਨਾਥ ਹੋਣ ਤੋਂ ਬਚ ਜਾਣ ਮੈਂ ਅਨਾਥ ਹੋ ਜਾਵਾਂ ਇਹ ਮੈਨੂੰ ਸੌਦਾ ਮhenga ਨਹੀਂ ਤਨ ਗੁਰ ਗੋਬਿੰਦ ਸਿੰਘ ਮਹਾਰਾਜ ਜੀ ਤੂੰ ਹੱਥੋਂ ਸਦਕੇ ਜਾਈਏ ਤੂੰ ਹੱਥੋਂ ਬਲਿਹਾਰੇ ਜਾਈਏ ਜਦ ਬਾਲਕ ਥੇ ਤਬ ਪਾਲਕ ਕੋ ਭੇਜਾ ਜਦ ਪਾਲਕ ਥੇ ਤਬ ਬਾਲਕ ਕੋ ਭੇਜਾ ਅਜੇ ਬਾਲਕਾਂ ਉਮਰ ਜਨੇ ਛੋਟੀ ਉਮਰ ਪਿਤਾ ਨੂੰ ਭੇਜਦੇ ਪਏ ਨੇ ਬਲਿਦਾਨ ਵੇਸ ਦੇਣ ਵਾਸਤੇ ਜਦੋਂ ਪਾਲਕ ਬਣੇ ਆਪਣੇ ਪੁੱਤਰਾਂ ਨੂੰ ਜੰਗ ਦੇ ਮੈਦਾਨ ਚ ਤੋਰਦੇ ਪਏ ਨੇ ਲੱਭੇਗਾ ਕੋਈ ਇਹੋ ਜਿਹਾ ਰੈਬਰ ਲੱਭੇਗਾ ਕੋਈ ਇਹੋ ਜਿਹਾ ਪੈਗੰਬਰ ਸਤ ਸੰਗਿਓ ਗੁਰਤੇਗ ਭਾਦਰ ਜੀ ਦਿੱਲੀ ਪਹੁੰਚੇ ਅਨੰਦਪੁਰ ਸਾਹਿਬ ਤੋਂ ਜਦੋਂ ਗ੍ਰਫਤਾਰੀ ਹੁੰਦੀ ਹੈ ਫਿਰ ਕਾਜੀ ਤਿੰਨ ਸ਼ਰਤਾਂ ਲੈ ਕੇ ਇਹਨਾਂ ਦੇ ਅੱਗੇ ਆਉਂਦਾ ਹੈ ਕਹਿੰਦਾ ਗੁਰਤੇਗ ਭਾਦਰ ਜੀ ਜਾਂ ਤਾਂ ਇਸਲਾਮ ਕਬੂਲ ਕਰ ਲਵੋ ਭਾਵ ਕਲਮਾ ਇਹ ਕੁਲਮ ਪੜ ਲਵੋ ਤਿੰਨ ਕੱਕੇ ਲੈ ਕੇ ਆਉਂਦਾ ਜੀ ਜਾਂ ਕੋਈ ਕਰਾਮਾਤ ਵਿਖਾ ਦਿਓ ਜਉਂ ਆ ਤੁਹਾਨੂੰ ਕਤਲ ਕਰ ਦਿੱਤਾ ਜਾਵੇਗਾ ਜਾਂ ਤੇ ਕਲਮਾ ਇਹ ਕੁਲਮ ਪੜ ਲਵੋ ਜਾ ਕਰਾਮਤ ਵਿਖਾ ਦਿਓ ਜਾਂ ਫੇ ਕਤਲ ਹੋਣ ਲਈ ਤਿਆਰ ਹੋ ਜਾਓ ਗੁਰਤੇਗ ਭੱਜ ਜੀ ਪਤਾ ਕੀ ਕਹਿੰਦੇ ਕਿਤੇ ਕਾਜੀ ਜੇ ਮੈਂ ਤੇਰਾ ਪਹਿਲਾ ਕੱਕਾ ਪ੍ਰਵਾਨ ਕਰਾਂ ਨਾ ਕਲਮਾ ਇਹ ਕੁਰਾਨ ਪੜਾਂ ਤਾਂ ਮੇਰੇ ਧਰਮ ਦੀ ਸਰੀਰਕ ਮੌਤ ਹੁੰਦੀ ਹੈ ਜੇ ਮੈਂ ਤੇਰਾ ਦੂਜਾ ਕੱਕਾ ਪ੍ਰਵਾਨ ਕਰਾਂ ਕਰਾਮਤ ਵਿਖਾਵਾਂ ਤਾਂ ਮੇਰੇ ਧਰਮ ਦੀ ਆਤਮਿਕ ਮੌਤ ਹੁੰਦੀ ਹੈ। ਉਹ ਕਾਜੀ ਜੇ ਮੈਂ ਤੇਰਾ ਤੀਸਰਾ ਕੱਕਾ ਪ੍ਰਵਾਨ ਕਰਾਂ ਉਹ ਤੇਰੇ ਲਈ ਤਾਂ ਕਤਲ ਹੈ, ਮੇਰੀ ਉਮਤ ਵਾਸਤੇ ਉਹ ਸ਼ਹਾਦਤ ਹੈ। ਇਹਦੇ ਨਾਲ ਮੇਰੀ ਉਮਤ ਦੇ ਸਰੀਰ ਅਤੇ ਰੂਹ ਨੂੰ ਬਲ ਮਿਲੇਗਾ। ਇਸ ਲਈ ਮੈਨੂੰ ਤੇਰਾ ਤੀਸਰਾ ਕੱਕਾ ਪ੍ਰਵਾਨ ਹੈ। ਵੇਖੋ ਗੁਰਤੇਗ ਬਾਦਰ ਪਿਤਾ ਜੀ ਦੇ ਸਾਹਮਣੇ ਭਾਈ ਮਤੀ ਦਾ ਜੀ ਨੂੰ ਭਾਈ ਸਤੀ ਦਾ ਜੀ ਨੂੰ ਭਾਈ ਦਿਆਲਾ ਜੀ ਨੂੰ ਪਹਿਲਾਂ ਸ਼ਹੀਦ ਕੀਤਾ ਗਿਆ ਜੀ ਕਹਿੰਦਾ ਅਜੇ ਵੀ ਸਲਾਮ ਕਬੂਲ ਕਰ ਲਵੋ ਜਲਾਦ ਨੇ ਅੱਜ ਕੁਰਬਾਨ ਪੜੀ ਹੋਈ ਹੈ ਤੇ ਗੁਰਤੇਗ ਬਾਦਰ ਜੀ ਪਤਾ ਕੀ ਕਹਿੰਦੇ ਇੱਥੇ ਕਵੀ ਗੌਚਾ ਜੀ ਲੇਖਦੇ ਨੇ ਕਹਿੰਦੇ ਮੈਂ ਹਾਂ ਤੇਗ ਤਕੜਲਾ ਤੇਗ ਤੂੰ ਵੀ ਮੈਂ ਹਾਂ ਤੇਗ ਕਰਲਾ ਤੇਗ ਦੂਵੀ ਇੱਕ ਦੋ ਨਹੀਂ ਪੜਖ ਲੈ 100 ਤੇਗਾ ਇੱਕ ਦੋ ਨਹੀਂ ਪੜਖ ਲੈ 100 ਤੇਗਾ ਮੈਨੂੰ ਲੱਗ ਬਹਿ ਤੇਗ ਬਹਾਦਰੀ ਦਾ ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾ ਮੈਂ ਤਾਂ ਜੰਮਦਿਆਂ ਤੇਗਾ ਦੀ ਸ਼ਾਮ ਆਣੀ ਵੇਖ ਪਿਤਾ ਜੀਆਂ ਪੈਣੀਆਂ ਦੋ ਤੇਗਾ ਬੋਣ ਵੀ ਆਉਂਦੇ ਭਵੇਖ ਅੰਦਰ ਮੇਰੇ ਪੁੱਤਰ ਨੇ ਬੋਣੀਆਂ ਉਹ ਤੇਗਾ ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਊਗੀ ਤੇਰੀਆਂ ਖੋ ਤੇਗਾ ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਊਗੀ ਤੇਰੀਆਂ ਖੋ ਤੇਗਾ 1621 ਚ ਸਤਗੁਰ ਦਾ ਪ੍ਰਕਾਸ਼ ਹੁੰਦਾ ਹੈ 1675 ਚਾਂਦਰੀ ਚੌਂਕ ਦੀ ਸਤਗੁਰ ਦੀ ਸ਼ਹੀਦੀ ਹੁੰਦੀ ਹੈ ਕੋਈ ਲੰਬੇ ਗਏ ਹੋ ਜਰਾ ਬਰ ਧਰ ਦਾ ਸੰਸਕਾਰ ਵੱਖਰਾ ਹੋਇਆ ਸੀ ਦਾ ਸੰਸਕਾਰ ਦਲੀਲ ਕੀ ਹੁੰਦਾ ਹੈ ਧਰਮ ਸਾਰੇ ਹੀ ਚੰਗੇ ਨੇ ਸਤਕਾਰ ਜੋਗ ਨੇ ਗੁਰਮੁਖ ਮੈਂ ਕਿਸੇ ਧਰਮ ਨੂੰ ਪੜਦਾ ਪਿਆ ਸਾਂ ਮੈਂ ਨਾਉ ਨਹੀਂ ਲੈਣਾ ਉਹਦਾ ਬਾਅਦ ਚ ਮੈਨੂੰ ਬੁਸ਼ਰੇ ਭਾਵੇਂ ਉਹ ਧਰਮ ਦੇ ਰੈਬਰ ਫਰੇਜ ਆ ਰਹੇ ਨੇ ਨਾਲ ਉਹਨਾਂ ਦੇ ਚਿੱਲੇ ਨੇ ਤੇ ਪਿੱਛੋਂ ਇੱਕ ਬਜ਼ੁਰਗ ਮਾਤਾ ਆਵਾਜ਼ ਦਿੰਦੀ ਪਤਾ ਕੀ ਆਵਾਜ਼ ਦਿੰਦੀ ਹੈ ਕਹਿੰਦੀ ਪੁੱਤਰ ਰੁਕ ਜਾ ਪੁੱਤਰ ਰੁਕ ਜਾ ਉਹ ਰੈਬਰ ਪਿੱਛੇ ਮੁੜ ਕੇ ਵੇਖਦੇ ਨੇ ਇੱਕ ਮਾਈ ਆਵਾਜ਼ ਦੇ ਰਹੀ ਹੈ ਇੱਕ ਬਜ਼ੁਰਗ ਮਾਤਾ ਆਵਾਜ਼ ਪਾਈ ਦਿੰਦੀ ਹੈ ਬਾਈ ਤੂੰ ਕੌਣ ਹੈ ਪੁੱਤਰ ਮੈਂ ਦੁਖਿਆਰੀ ਔਰਤ ਹਾਂ ਮੇਰਾ ਦੁੱਖ ਦੂਰ ਕਰ ਮਾਈ ਤੂੰ ਕੌਣ ਹੈ ਪੁੱਤਰ ਮੈਂ ਦੁਖਿਆਰੀ ਔਰਤ ਹਾਂ ਮੇਰਾ ਦੁੱਖ ਦੂਰ ਕਰ ਉਹ ਮਾਈ ਮੇਰੇ ਕਹਿਣ ਦਾ ਮਤਲਬ ਇਹ ਹੈ ਤੇਰਾ ਧਰਮ ਕਿਹੜਾ ਹੈ ਉਸ ਮਾਈ ਨੇ ਆਪਣਾ ਧਰਮ ਦੱਸਿਆ ਜਦੋਂ ਮੇਰਾ ਫਲਾਣਾ ਫਲਾਣਾ ਧਰਮ ਹੈ ਤਾਂ ਉਹ ਰੈਬਰ ਨੇ ਦੋਵੇਂ ਹੱਥ ਜੋੜ ਲਏ ਕਹਿੰਦਾ ਮਾਈ ਮੈਨੂੰ ਮਾਫ਼ ਕਰੀ ਮੈਂ ਤੇਰਾ ਦੁੱਖ ਦੂਰ ਨਹੀਂ ਕਰ ਸਕਦਾ ਵੀ ਕਿਉਂ ਮਾਈ ਮੈਨੂੰ ਮਾਫ਼ ਕਰੀ ਮੈਂ ਤੇਰਾ ਦੁੱਖ ਦੂਰ ਨਹੀਂ ਕਰ ਸਕਦਾ ਵੀ ਕਿਉਂ ਕਹਿੰਦਾ ਤੇਰਾ ਧਰਮ ਹੂਰ ਹੈ ਤੇ ਮੇਰਾ ਧਰਮ ਹੂਰ ਹੈ ਇੱਥੇ ਬਾਹਾਂ ਜਿੰਨਾ ਦੀ ਪਕੜੀਏ ਸਿਰ ਦੀਜੇ ਬਾਹੇ ਨਾ ਛੋਰੀਏ ਇੱਕ ਹੋਰ ਧਰਮ ਮੈਂ ਪੜਦਾ ਪਿਆਸ ਉਹ ਰਹਿ ਪਰਦੇ ਨਾ ਸਕੇ ਚਾਚਾ ਜੀ ਬਿਮਾਰ ਹੋ ਗਏ ਉਹ ਚਾਚਾ ਜੀ ਦਾ ਪਤਾ ਲੈਣ ਵਾਸਤੇ ਜਾਂਦੇ ਨੇ ਉਹ ਚਾਚਾ ਜੀ ਪਤਾ ਕੀ ਕਹਿੰਦੇ ਹੋ ਰੈਬਰ ਨੂੰ ਉਹ ਰੈਬਰ ਤੇ ਚਾਚਾ ਜੀ ਕੀ ਕਹਿੰਦੇ ਆ ਰੈਬਰ ਨੂੰ ਆਪਣੇ ਭਤੀਜੇ ਨੂੰ ਕਹਿੰਦੇ ਮੈਨੂੰ ਦੁਜਗ ਦੀ ਅੱਗ ਤੋਂ ਬਚਾ ਲਿਓ ਤਗੋ ਰੈਬਰ ਪਤਾ ਕੀ ਕਹਿੰਦਾ ਕਹਿੰਦਾ ਚਾਚਾ ਜੀ ਮੈਨੂੰ ਮaaf ਕਰਿਓ ਮੈਨੂੰ ਮaaf ਕਰਿਓ ਤੇ ਮੈਂ ਤੁਹਾਨੂੰ ਦੁਜਗ ਦੀ ਅੱਗ ਤੋਂ ਨਹੀਂ ਬਚਾ ਸਕਦਾ ਪਾਪ ਤੁਹਾਨੂੰ ਨਰਕਾਂ ਦੀ ਅੱਗ ਤੋਂ ਮੈਂ ਬਚਾ ਨਹੀਂ ਸਕਦਾ ਕਿੰਦਾ ਵੀ ਤੂੰ ਮੇਰਾ ਭਤੀਜਾ ਵਾ ਤੂੰ ਰਹਿਬਰ ਆ ਤੂੰ ਪੈਗੰਬਰ ਵਾ ਮੈਂ ਨੜਕਾ ਦੀ ਅਗਦੇ ਕਿਉਂ ਨਹੀਂ ਬਚਾ ਸਕਦਾ ਚਾਚਾ ਜੀ ਮੈਨੂੰ ਮਾਫ ਕਰਿਓ ਤੁਹਾਨੂੰ ਦੋਜਕ ਦੀ ਅਗ ਤੇ ਮੈਂ ਬਚਾ ਨਹੀਂ ਸਕਦਾ ਵੀ ਕਿਉਂ ਤੁਸੀਂ ਸਾਰੀ ਉਮਰ ਮੈਨੂੰ ਪੈਗੰਬਰ ਨਹੀਂ ਮੰਨਿਆ ਤੇ ਇੱਥੇ ਬਾਜ ਜਿੰਨਾ ਦੀ ਪਕੜੀਏ ਸਿਰ ਦੀਜੇ ਵਾਹਨਾ ਛੋੜੀ ਆਖੋ ਤਨਤਨ ਸ੍ਰੀ ਗੁਰੂ ਤੇਗ ਬਹਾਦਰ ਦੀ ਫਿਰ ਆਖੋ ਤਨਤਨ ਸ੍ਰੀ ਗੁਰੂ ਤਨ ਤਨ ਸ੍ਰੀ ਗੁਰੂ ਗੁਰਤੇਗ ਬਹਾਦਰ ਪਿੱਤਾ ਦੇ ਸਦਕੇ ਜਾਈਏ ਗੁਰਤੇਗ ਬਹਾਦਰ ਪਿੱਤਾ ਤੋਂ ਬਲਿਹਾਰੇ ਜਾਈਏ ਸਤ ਸੰਗੀਆਂ ਗੁਰਤੇਗ ਬਹਾਦਰ ਪਿੱਤਾ ਜੀ ਦਾ ਪ੍ਰਕਾਸ਼ ਜਿਹੜਾ ਸੰਗਤਾਂ ਮਨਾ ਰਹੀਆਂ ਨੇ ਸਤ ਗੁਰੂ ਮਿਹਰ ਕਰਨ ਸਤ ਗੁਰੂ ਬਖਸ਼ਿਸ਼ ਕਰਨ ਇਹ ਕੇਵਲ ਹਾਜ਼ਰੀ ਹੁੰਦੀ ਹੈ ਮੈਂ ਪੂਰਾ ਜਤਨ ਕੀਤਾ ਗੁਰਮਖੋ ਇਸ ਸੰਖੇਪ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ ਦਸਦੀਆ ਬੁੱਲਾ ਬਖਸ਼ੋ ਜੀ ਬਖਸ਼ਦੇ ਹੋ ਜਿਉ ਅਸੀਸ ਪਰਵਨੁ ਪਤੇ ਪਿਆਰ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ